ਨੇੜੇ ਹੋ ਕੇ ਤਾਂ ਆਪਾਂ ਕਦੇ ਆਪਣੀ ਮਾਂ ਨੂੰ ਈਵਨ ਕਿ ਜੱਫੀ ਪਾ ਕੇ ਵੀ ਨਹੀਂ ਬੰਦਾ ਨੇੜੇ ਹੋ ਕੇ ਮਿਲਦਾ ਨਾ।
ਵੈਸੇ ਤੇ ਅ, ਜਦੋਂ ਕੁੜੀ ਦਾ ਵਿਆਹ ਹੁੰਦਾ ਹੈ ਨਾ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਮਾਂ ਦੀ ਕੀਮਤ ਕੀ ਹੈ।
ਮਾਂ ਸ਼ਬਦ ਸੁਣ ਕੇ ਹੀ ਨਾ ਅ, ਅੱਖਾਂ 'ਚ ਪਾਣੀ ਆਪ ਹੀ ਆਉਣ ਲੱਗ ਜਾਂਦਾ ਹੈ।
ਹੁਣ ਪਤਾ ਨਹੀਂ ਸਾਨੂੰ ਪਿੱਛੋਂ ਕਿਹੜੇ ਟਾਈਮ ਕਿਹੋ ਜਿਹਾ ਫੋਨ ਆ ਜਾਣਾ ਨਾ। ਅਸੀਂ ਤਾਂ ਹਰੇਕ ਮੈਂ ਤਾਂ ਹਰੇਕ ਨੂੰ ਇਹੀ ਕਹਿੰਦਾ ਕਿ ਸੁੱਖ ਦਾ ਹੀ ਫੋਨ ਆਵੇ।
ਤੋ ਮਾਂ ਦਾ ਅਸੀਂ ਕੀ ਡਿਫਾਈਨ ਨਹੀਂ ਕਰ ਸਕਦੇ। ਅਸੀਂ ਮਾਂ ਨੂੰ ਨਾ, ਰੱਬ ਨੂੰ ਡਿਫਾਈਨ ਨਹੀਂ ਕਰ ਸਕਦੇ ਤੇ ਮੌਮ ਨੂੰ ਅਸੀਂ ਡਿਫਾਈਨ ਨਹੀਂ ਕਰ ਸਕਦੇ। ਮਾਂ ਕੀ ਹੈ? ਦੋ ਅੱਖਰੀ ਲਫ਼ਜ਼ ਹੈਗਾ ਹੈ ਮਾਂ, ਬਟ ਸਾਰੀ ਦੁਨੀਆ ਦੇ ਅੰਦਰ ਸਮੇਟੀ ਹੋਈ ਹੈ ਰੱਬ ਨੇ ਨਾ।
ਹੁਣ ਪਤਾ ਲੱਗਦਾ ਹੈ ਕਿ ਅਸਲੀ ਮਾਂ, ਮਤਲਬ ਮਾਂ ਬਣਨਾ ਕੀ ਹੈ, ਹਾਂ, ਮਮਤਾ ਕੀ ਹੈ, ਪਿਆਰ ਕੀ ਹੈ ਤੇ ਉਹ ਦਇਆ ਭਾਵਨਾ, ਉਹ ਸਨੇਹ, ਕੁਝ ਵੀ ਹੈ ਨਾ, ਇਹੋ ਜਿਹੇ ਵਰਡ ਜਿਹੜੇ ਪਿਆਰੇ ਜਿਹੇ ਵਰਡ ਨੇ, ਉਹ ਮਾਂ ਬਣਨ ਤੋਂ ਬਾਅਦ ਚ ਪਤਾ ਲੱਗਦੇ ਨੇ।
ਬਹੁਤ ਟਫ ਲਾਈਫ ਹੈ ਇੱਥੋਂ ਦੀ। ਆਪਾਂ ਦੂਰ ਦੇਖ ਲੈਂਦੇ ਹਾਂ ਇੰਡੀਆ ਬੈਠੇ ਕਿ ਹਾਂ, ਬਹੁਤ ਵਧੀਆ ਸਾਰਾ ਕੁਝ, ਪਰ ਇੱਥੇ ਆ ਕੇ ਪਤਾ ਲੱਗਦਾ ਆ ਕਿ ਪੇਰੈਂਟਸ ਤੋਂ ਬਹੁਤ ਔਖਾ।
ਪਿਓ ਦਾ ਇੰਨਾ ਰੋਲ ਨਹੀਂ ਹੈਗਾ ਜਿੰਨਾ ਟੇਕ ਕੇਅਰ ਕਰਨ ਚ ਮਦਰ ਦਾ, ਕਿਉਂਕਿ ਮਦਰ ਤੇ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਉਹ ਉਹ ਜਿਹੜਾ ਵਾ ਉਹ ਫੀਲ ਕਰਨ ਲੱਗ ਪੈਂਦੀ ਹੈ।
ਮਾਂ ਨੂੰ ਰੱਬ ਕਿਸੇ ਦੀ ਨਾ ਵਾਪਸ ਲਵੀਂ, ਹਮੇਸ਼ਾ ਬੱਚਿਆਂ ਦੇ ਨਾਲ ਹੀ ਰੱਖੀ ਜਦ ਤੱਕ ਇਹ ਜਹਾਂ ਹੈਗਾ।
ਉਹ ਗਾਲਾਂ ਮਿਸ ਕਰ ਦਿਆਂਗੇ ਜਿਹੜੀਆਂ ਉੱਥੇ ਖਾਂਦੇ ਸੀ, ਹੈ ਨਾ, ਤੇ ਰੋਟੀ ਮਿਸ ਕਰ ਦਿਆਂਗੇ। ਰੋਟੀ ਕੋਸ਼ਿਸ਼ ਕਰਦੇ ਉਹੋ ਜਿਹੀ ਬਣਾਉਣ ਦੀ, ਪਰ ਉਹੋ ਜਿਹੀ ਬਣਦੀ ਨਹੀਂ ਹੈਗੀ।
ਮਦਰਸ ਡੇ ਤੇ ਸਪੈਸ਼ਲ ਆਪਣੀ ਬੱਚੀ ਦੀ ਵੀ ਯਾਦ ਆਉਂਦੀ ਹੈ, ਆਪਣੀ ਮੰਮਾ ਦੀ ਵੀ ਯਾਦ ਆਉਂਦੀ ਹੈ, ਦੋਨਾਂ ਦੀ।
ਪਤਾ ਨਹੀਂ ਜਦੋਂ ਇੱਧਰ ਦਾ ਵੀਜ਼ਾ ਆ ਗਿਆ ਤਾਂ ਮੰਮੀ ਨੇ ਕੁਝ ਕਰਵਾਇਆ ਹੀ ਨਹੀਂ, ਐਡਾ ਮਤਲਬ ਬਾਹਲਾ ਹੀ ਲਾਡ ਕਰਨ ਲੱਗ ਗਏ ਸੀ ਥੋੜਾ ਜਿਹਾ, ਹਨਾ, ਤਾਂ ਉਹ ਵੀ ਮਿਸ ਕਰਦੇ ਆਂਗੇ।
ਕਿ ਮਦਰਸ ਡੇ ਤੇ ਆਪਣੀ ਮਾਂ ਨੂੰ ਕੁਝ ਦਿਓ ਚਾਹੇ ਨਾ ਦਿਓ, ਇੱਕ ਵਾਰ ਜੱਫੀ ਪਾ ਕੇ ਆਈ ਲਵ you ਜ਼ਰੂਰ ਕਿਹੋ।
ਸਤਿ ਸ਼੍ਰੀ ਅਕਾਲ, Hamdard T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਜੀਤ ਕੌਰ। ਮਦਰਸ ਡੇ ਆ ਰਿਹਾ ਬਾਰਾਂ ਮਈ ਨੂੰ, ਉਸੇ ਨੂੰ ਲੈ ਕੇ ਸਾਡਾ ਅੱਜ ਦਾ ਇਹ ਪ੍ਰੋਗਰਾਮ ਕੁਝ ਖਾਸ ਹੋਣ ਜਾ ਰਿਹਾ ਆ, ਕਿਉਂਕਿ ਕੈਨੇਡਾ ਦੇ ਵਿੱਚ ਇੰਟਰਨੈਸ਼ਨਲ Students ਜਦੋਂ ਆਉਂਦੇ ਨੇ, ਉਹ ਆਪਣੀ ਫੈਮਿਲੀ ਤੋਂ ਦੂਰ ਰਹਿੰਦੇ ਨੇ। ਇੱਥੇ ਆ ਕੇ ਸਾਰਾ ਕੰਮ ਆਪ ਕਰਨਾ, ਗਰੋਸਰੀ ਵੀ ਕਰਨੀ ਤੇ ਰੋਟੀ ਵੀ ਬਣਾਉਣੀ ਪੈਂਦੀ ਹੈ, ਕੰਮ ਤੇ ਵੀ ਜਾਣਾ ਪੈਂਦਾ, ਕਾਲਜ ਵੀ ਜਾਣਾ ਪੈਂਦਾ। ਉਹਨਾਂ ਦੇ ਨਾਲ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਆਪਣੀ ਮਾਂ ਤੋਂ ਦੂਰ ਰਹਿ ਕੇ ਕਿਹੋ ਜਿਹਾ ਲੱਗ ਰਿਹਾ, ਕਿੰਨੀ ਕੁ ਯਾਦ ਆਉਂਦੀ ਹੈ ਉਹਨਾਂ ਨੂੰ ਆਪਣੀ ਮਦਰ ਦੀ। ਤੇ ਆਓ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਵਿੰਦਰ ਸਿੰਘ ਹੈ ਜੀ।
ਕਿੰਨਾ ਟਾਈਮ ਹੋ ਗਿਆ ਕੈਨੇਡਾ ਚ ਆਇਆ ਨੂੰ?
ਮੈਨੂੰ ਮੋਸਟਲੀ ਇੱਕ ਸਾਲ ਹੋ ਗਿਆ ਜੀ, ਮੈਂ ਪਿਛਲੇ ਸਾਲ ਆਇਆ ਸੀਗਾ ਮੈਂ ਜੁਲਾਈ 'ਚ। ਹਾਂਜੀ।
ਤੇ ਸਾਲ ਤੋਂ ਤੁਸੀਂ ਆਪਣੀ ਫੈਮਿਲੀ ਨੂੰ ਨਹੀਂ ਮਿਲੇ ਇੱਥੇ ਆ ਕੇ?
ਨਹੀਂ ਜੀ, ਹਾਂਜੀ, ਸਾਲ ਤੋਂ ਨਹੀਂ ਮਿਲੇ ਜੀ।
ਤੇ ਫੈਮਿਲੀ ਚੋਂ ਕਿਹਦੀ ਸਭ ਤੋਂ ਜ਼ਿਆਦਾ ਯਾਦ ਆਉਂਦੀ ਆ?
ਸਾਰਿਆਂ ਦੀ ਆਉਂਦੀ ਹੈ ਜੀ, ਮੰਮੀ, ਡੈਡੀ, ਭੈਣ ਭਰਾ, ਭਰਾ ਦੀ, ਮੰਮੀ ਦੀ, ਡੈਡੀ ਦੀ, ਸਭ ਦੀ ਆਉਂਦੀ ਹੈ ਜੀ।
ਮਦਰਸ ਡੇ ਆ ਰਿਹਾ ਆ, ਤਾਂ ਤੁਸੀਂ ਆਪਣੀ ਮਾਂ ਦੇ ਲਈ ਕੁਝ ਖਾਸ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਮਤਲਬ ਦੂਰ ਹੋ ਕੇ ਹੀ ਪਤਾ ਲੱਗਦਾ ਆਪਣਿਆਂ ਦਾ ਜੀ, ਹੈ ਨਾ। ਨੇੜੇ ਹੋ ਕੇ ਤਾਂ ਆਪਾਂ ਕਦੇ ਆਪਣੀ ਮਾਂ ਨੂੰ ਈਵਨ ਕਿ ਜੱਫੀ ਪਾ ਕੇ ਵੀ ਨਹੀਂ ਬੰਦਾ ਨੇੜੇ ਹੋ ਕੇ ਮਿਲਦਾ ਨਾ। ਚਲੋ ਸੰਗ ਸ਼ਰਮ ਲਾ ਲਓ, ਪਿੰਡਾਂ ਵਾਲਿਆਂ 'ਚ ਜੋ ਮਰਜ਼ੀ ਲਾ ਲਓ। ਹੁਣ ਇੱਥੇ ਆ ਇੱਥੇ ਆ ਕੇ ਪਤਾ ਲੱਗਦਾ, ਆਪਾਂ ਹੋਰਾਂ ਦੇ ਮੰਮੀ ਪਾਪਾ ਨੂੰ ਦੇਖਦੇ ਇੱਥੇ ਆਏ ਨੂੰ, ਆਪ ਨੂੰ ਲੱਗਦਾ ਕਿ ਸਾਡੇ ਵੀ ਇੱਥੇ ਆਉਣ ਜਾਂ ਅਸੀਂ ਉਹਨਾਂ ਕੋਲ ਜਾਵੇ। ਅਤੇ ਨੇੜੇ ਤੋਂ ਹੀ, ਦੂਰ ਤੋਂ ਹੀ ਪਤਾ ਲੱਗਦਾ। ਮੈਂ ਤਾਂ ਹਰੇਕ ਨੂੰ ਇਹੀ ਕਹੂੰਗਾ ਕਿ ਮਦਰਸ ਡੇ 'ਤੇ ਆਪਣੀ ਮਾਂ ਨੂੰ ਕੁਛ ਦਿਓ ਚਾਹੇ ਨਾ ਦਿਓ, ਇੱਕ ਵਾਰ ਜੱਫੀ ਪਾ ਕੇ ਆਈ ਲਵ you ਜ਼ਰੂਰ ਕਿਹੋ। ਕਿਉਂਕਿ ਜਿਹੜੇ ਆਪਣੇ ਮਾਮੇ ਮਾਂ ਮਾਂ ਬਾਪਾ ਕੋਲ ਬੈਠੇ ਆ, ਕਿਉਂਕਿ ਜ- ਹਰੇਕ ਬੰਦਾ ਉੱਥੇ ਬਹਿ ਕੇ ਤਾਂ ਹਰੇਕ ਬੰਦੇ ਨੂੰ ਲੱਗਦਾ ਕੈਨੇਡਾ ਬਹੁਤ ਵੱਡਾ ਹੈ, ਹੈ ਨਾ। ਉਹ ਇੱਥੇ ਆ ਕੇ ਹੀ ਗਰਾਊਂਡ ਰਿਐਲਿਟੀ ਪਤਾ ਲੱਗਦੀ ਕੀ ਆ, ਹੈ ਨਾ, ਕੀ ਕਰਦੇ ਆ ਇੱਥੇ ਆਪਣੇ ਬੰਦੇ, ਕਿਵੇਂ। ਹੁਣ ਆਪਾਂ ਚਾਰ ਭਰਾ ਏ, ਨਾਈਟ ਸ਼ਿਫਟਾਂ ਲਾਈ, ਫਿਰ ਟਰੱਕਾਂ ਦੇ ਲਾਈ, ਬਾਹਲਾ ਕੁਛ ਹੈ ਜੀ। ਅਤੇ ਮੈਂ ਤਾਂ ਇਹੀ ਕਹੂੰਗਾ ਜਿਹੜੇ ਆਪਣੇ ਮਾਂ-ਬਾਪ ਕੋਲ ਆ, ਉੱਥੇ ਆਪਣੇ ਮਾਂ-ਬਾਪ ਨਾਲ ਜਿੰਨਾ ਟਾਈਮ ਵੀ ਆ ਆਉਣਾ ਹੈ ਆਓ। ਅਸੀਂ ਕਿਸੇ ਨੂੰ ਨੈਗੇਟਿਵਿਟੀ ਨਹੀਂ ਕਰਦੇ ਕਿ ਬਾਹਲੇ ਕਹਿਣਗੇ ਆਪ ਚਲੇ ਗਏ ਅਤੇ ਹੁਣ ਇਹ ਇੱਕ ਮੈਂ ਉਹ ਕਰਦੇ ਫਿਰਦੇ ਆ ਨਾ। ਅਸੀਂ ਕਿਸੇ ਨੂੰ ਨੈਗੇਟਿਵ ਨਹੀਂ ਕਰਦੇ, ਭਰਾਓ ਆਓ, ਭੈਣੋ ਸਾਰੇ ਆਓ, ਪਰ ਜਿੰਨਾ ਟਾਈਮ ਆਪਣੇ ਮਾਂ-ਬਾਪ ਨਾਲ ਆ ਨਾ, ਵਧੀਆ ਟਾਈਮ ਸਪੈਂਡ ਕਰੋ, ਜੱਫੀ ਪਾਓ। ਈਵਨ ਮਹੀਨੇ ਕੁ ਇੱਕ ਵਾਰ ਬਸ ਕੋਲ ਬਹਿ ਕੇ ਉਹਨਾਂ ਨੂੰ ਕੁਝ ਨਾ ਕਹੋ, ਬਸ ਇਹੀ ਕਹੋ ਕਿ ਮਾਂ-ਬਾਪ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ। ਕਿਉਂਕਿ ਉਹ ਉਹ ਸਮਾਂ ਹੁਣ ਜੇ ਕਿ ਦੁਬਾਰਾ ਨਹੀਂ ਮਿਲਣਾ। ਹੁਣ ਪਤਾ ਨਹੀਂ ਸਾਨੂੰ ਪਿੱਛੋਂ ਕਿਹੜੇ ਟਾਈਮ ਕਿਹੋ ਜਿਹਾ ਫੋਨ ਆ ਜਾਣਾ ਨਾ। ਅਸੀਂ ਤਾਂ ਹਰੇਕ ਮੈਂ ਤਾਂ ਹਰੇਕ ਨੂੰ ਇਹੀ ਕਹਿੰਦਾ ਕਿ ਸੁੱਖ ਦਾ ਹੀ ਫੋਨ ਆਵੇ, ਕਿਸੇ ਨੂੰ ਬਾਬਾ ਦੁੱਖ ਦਾ ਫੋਨ ਨਾ ਲਿਆਇਓ। ਗੁਰੂ ਗੁਰੂ ਘਰੇ ਖੜ੍ਹੇ ਆ, ਕਦੇ ਵੀ ਕੋਈ ਫੋਨ ਆਵੇ ਪਿੱਛੋਂ ਤਾਂ ਸੁੱਖ ਦਾ ਹੀ ਫੋਨ ਹੋਵੇ, ਕੋਈ ਦੁੱਖ ਦਾ ਫੋਨ ਨਾ ਹੋਵੇ। ਅਤੇ ਬਸ ਮਦਰਸ ਡੇ 'ਤੇ ਮੈਂ ਤਾਂ ਇਹੀ ਕਹੂੰਗਾ ਕਿ ਆਪਣੀ ਮਾਂ ਨੂੰ ਜੱਫੀ ਪਾ ਕੇ ਘੁੱਟ ਕੇ ਕੋਈ ਆਈ ਲਵ you ਜ਼ਰੂਰ ਕਹੋ।
ਕਿੰਨਾ ਟਾਈਮ ਹੋ ਗਿਆ ਕੈਨੇਡਾ ਦੇ ਵਿੱਚ ਤੁਹਾਨੂੰ?
ਮੈਨੂੰ ਛੇ ਸਾਲ ਹੋ ਗਏ ਆ।
ਛੇ ਸਾਲ ਹੋ ਗਏ। ਤੇ ਮਤਲਬ ਕਿ ਤੁਹਾਡੀ ਫੈਮਿਲੀ ਹੈ ਜਿਹੜੀ, ਪੇਰੈਂਟਸ ਨੇ, ਉਹ ਇੱਥੇ ਹੀ ਨੇ ਜਾਂ ਇੰਡੀਆ ਨੇ?
ਉਹ ਉਹਨਾਂ ਨੂੰ ਛੇ ਮਹੀਨੇ ਹੋਏ ਨੇ ਇੱਥੇ ਆਇਆਂ ਨੂੰ। ਮੇਰੇ ਬੇਬੀ ਹੈ ਹੋਇਆ ਹੈ, ਸੋ ਉਹਨਾਂ ਨੂੰ ਬੁਲਾਇਆ ਸੀਗਾ ਇੱਥੇ। ਹਾਂਜੀ।
ਕੰਗ੍ਰੈਚੁਲੇਸ਼ਨ ਪਹਿਲਾਂ ਤਾਂ ਬੇਬੀ ਲਈ। ਤੇ ਪੇਰੈਂਟਸ ਲਈ ਮੈਂ ਪੁੱਛਣਾ ਚਾਹੂੰਗੀ ਕਿ ਜਦੋਂ ਤੁਹਾਡੇ ਪੇਰੈਂਟਸ ਇੱਥੇ ਆਏ, ਜੇ ਆਪਾਂ ਮੰਮੀ ਦੀ ਗੱਲ ਕਰੀਏ ਕਿਉਂਕਿ ਮਦਰਸ ਡੇ ਆ ਰਿਹਾ ਆ, ਤਾਂ ਕਿਵੇਂ ਲੱਗਦਾ ਕਿ ਇੱਥੇ ਜ਼ਿਆਦਾ ਤੁਹਾਨੂੰ ਵਧੀਆ ਲੱਗਦਾ ਆ ਮੰਮੀ ਦੇ ਨਾਲ ਜਾਂ ਇੰਡੀਆ ਦੀ ਲਾਈਫ ਵਧੀਆ ਲੱਗਦੀ ਸੀ?
ਦੇਖੋ ਜੀ, ਮੰਮੀ ਕਿਤੇ ਵੀ ਹੋਵੇ, ਜਾਂ ਇੱਥੇ ਆ ਜਾਂ ਇੰਡੀਆ ਹੈ, ਮਾਤਾ ਹੈ ਨਾਲ, ਹਨਾ। ਬਸ ਉੱਥੇ ਵੀ ਉਹਨਾਂ ਦੀ ਉਹੀ ਪਿਆਰ ਹੈ। ਜਿਵੇਂ ਆਪਾਂ ਕੰਮ ਤੋਂ ਜਾਣਾ, ਘਰੇ ਜਾਣਾ, ਜਾਂ ਕਾਲਜ ਤੋਂ ਜਾਂਦੇ ਸੀ ਜਦੋਂ ਘਰੇ, ਉਹਨਾਂ ਨੇ ਪਹਿਲਾਂ ਹੀ ਸਾਰਾ ਕੁਝ ਪਕਾ ਕੇ ਰੱਖਿਆ ਹੁੰਦਾ ਸੀ ਵੀ ਆਉਣਾ ਹੈ ਦੂਰੋਂ, ਹਨਾ। ਤੇ ਜਾਂ ਇੱਥੇ ਹੁਣ ਜੇ ਕੰਮ ਤੋਂ ਜਾਈਏ, ਜਾਂ ਹੁਣ ਤਾਂ ਫਿਲਹਾਲ ਮੈਂ ਘਰੇ ਆ, ਪਰ ਵੈਸੇ ਵੀ ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਇਹਨਾਂ ਸਵੇਰੇ ਉੱਠਣਾ ਹੈ, ਇਹਨਾਂ ਖਾਣਾ ਹੈ, ਰਾਤ ਨੂੰ ਬੱਚੇ ਨਾਲ ਇਹ ਜਾਗਦੀ ਹੈ। ਤੇ ਕੋਈ ਫਿਕਰ ਨਹੀਂ ਹੈ ਨਾ, ਘਰੇ ਵੀ ਮੰਮੀ ਹੈਗੇ ਨੇ ਬਸ। ਕਿਤੇ ਵੀ ਹੋਣ, ਮੰਮੀ ਬਸ ਹੋਣ।
ਹਾਂਜੀ।
ਤੇ ਹੁਣ ਤੁਸੀਂ ਆਪ ਮਦਰ ਬਣੇ ਹੋ ਤਾਂ ਹੁਣ ਤੁਹਾਨੂੰ ਪਤਾ ਲੱਗਦਾ, ਕਿਉਂਕਿ ਜਦੋਂ ਛੋਟੇ ਹੁੰਦੇ ਆ ਤਾਂ ਮੰਮੀ ਫਿਰ ਉਦੋਂ ਕਹਿੰਦੇ ਹੁੰਦੇ ਸੀ ਕਿ ਜਦੋਂ ਤੁਹਾਡੇ ਆਪਦੇ ਨਿਆਣੇ ਹੋਣਗੇ, ਤੁਹਾਨੂੰ ਫੇਰ ਪਤਾ ਲੱਗੂ ਕਿ ਮਾਂ ਦੀ ਕੀਮਤ ਕੀ ਹੁੰਦੀ ਆ।
ਬਿਲਕੁਲ ਜੀ, ਵੈਸੇ ਤੇ ਅ, ਜਦੋਂ ਕੁੜੀ ਦਾ ਵਿਆਹ ਹੁੰਦਾ ਹੈ ਨਾ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਮਾਂ ਦੀ ਕੀਮਤ ਕੀ ਹੈ। ਪਰ ਜਦੋਂ ਹੁਣ ਬੱਚਾ ਹੋਇਆ ਹੈ, ਅਸੀਂ ਉਹਦੀ ਕੇਅਰ ਕਰਦੇ ਹਾਂ, ਉਹ ਰੋਂਦਾ ਹੈ, ਬਿਲਕੁਲ ਮਤਲਬ ਥੋੜਾ ਜਿਹਾ ਵੀ ਰੋਵੇ ਤੇ ਲੱਗਦਾ ਹੈ ਕਿ ਕੁਝ ਹੋ ਰਿਹਾ ਹੈ ਨਾ, ਤੇ ਫਿਰ ਮੰਮੀ ਦੀ ਵੀ ਉਹੀ ਫੀਲਿੰਗ ਹੋਏਗੀ। ਹੁਣ ਪਤਾ ਲੱਗਦਾ ਹੈ ਕਿ ਅਸਲੀ ਮਾਂ ਮਤਲਬ ਮਾਂ ਬਣਨਾ ਕੀ ਹੈ, ਹਾਂ, ਮਮਤਾ ਕੀ ਹੈ, ਪਿਆਰ ਕੀ ਹੈ, ਤੇ ਉਹ ਦਇਆ ਭਾਵਨਾ, ਉਹ ਸਨੇਹ, ਕੁਝ ਵੀ ਹੈ ਨਾ, ਇਹੋ ਜਿਹੇ ਵਰਡ ਜਿਹੜੇ ਪਿਆਰੇ ਜਿਹੇ ਵਰਡ ਨੇ, ਉਹ ਮਾਂ ਬਣਨ ਤੋਂ ਬਾਅਦ ਚ ਪਤਾ ਲੱਗਦੇ ਨੇ। ਹਾਂਜੀ।
ਤੇ ਤੁਹਾਡਾ ਜਿਹੜਾ ਬੱਚਾ ਆ, ਹਜੇ ਤਾਂ ਚਲੋ ਛੋਟਾ ਆ, ਫਿਰ ਵੀ ਉਹ ਕਿਹਦਾ ਜ਼ਿਆਦਾ ਲਾਡ ਕਰਦਾ, ਤੁਹਾਡਾ ਜਾਂ ਆਪਦੇ ਪਾਪਾ ਦਾ?
ਫਿਲਹਾਲ ਤੇ ਮੇਰੇ ਕੋਲ ਹੀ ਹੁੰਦਾ ਹੈ, ਹਾਂਜੀ, ਕਿਉਂਕਿ ਉਹ ਅਜੇ ਉਹ ਦ- ਦੁੱਧ ਪੀਂਦਾ ਹੈ ਨਾ, ਜਿੰਨਾ ਚਿਰ ਬ੍ਰੈਸਟ ਫੀਡ ਕਰਾਂਗੇ ਮੈਨੂੰ ਲੱਗਦਾ ਉਹ ਮਾਂ ਦਾ ਹੀ ਹੈ। ਬਾਅਦ ਵਿੱਚ ਹੌਲੀ ਹੌਲੀ ਜਿਵੇਂ ਉਹ ਖਾਏਗਾ, ਆਪਣੇ ਪਾਪਾ ਕੋਲ ਜਾਏਗਾ, ਜਾਂ ਉਹ ਪਿਆਰ ਕਰਨਗੇ ਨਾ ਤੇ ਫਿਰ ਉਹਨਾਂ ਕੋਲ ਜਾਏਗਾ। ਬਿਲਕੁਲ।
ਤੁਸੀਂ ਆਪਣੀ ਮਦਰ ਨੂੰ ਕੁਝ ਕਹਿਣਾ ਚਾਹੁੰਦੇ ਹੋ ਸਾਡੇ ਮਾਧਿਅਮ ਦੇ ਜ਼ਰੀਏ, ਤਾਂ ਕਿ ਉਹ ਦੇਖਣ ਤੇ ਖੁਸ਼ ਹੋ ਜਾਣ ਪੂਰੇ?
ਬਿਲਕੁਲ ਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬਹੁਤ ਬਹੁਤ thank you ਹੈ ਕਿ ਉਹ ਸਾਡੇ ਕੋਲ ਆਏ ਨੇ, ਸਾਡੀ ਇੱਕ ਬਸ ਉਹਨਾਂ ਨੂੰ ਬੁਲਾਉਣ ਤੇ ਉਹ ਹਨਾ ਆ ਗਏ ਨੇ ਇੱਥੇ, ਤੇ ਅਸੀਂ ਬਹੁਤ ਪਿਆਰ ਕਰਦੇ ਹਾਂ ਉਹਨਾਂ ਨੂੰ, ਤੇ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਤੇ ਬਹੁਤ ਬਹੁਤ thank you ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮਹਿਤਾਬ ਸਿੰਘ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਹੜੀ ਮਾਂ ਦੀ ਇੰਨੀ ਜਿਹੜੀ ਅਹਿਮੀਅਤ ਹੁੰਦੀ ਹੈ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ, ਕਿਉਂਕਿ ਮਾਂ ਜਿਹੜਾ ਘਰ ਵੀ ਸਾਂਭਦੀ ਆ ਹਨਾ, ਬੱਚੇ ਵੀ ਪਾਲਦੀ ਆ, ਤਾਂ ਤੁਸੀਂ ਕੀ ਕਹਿਣਾ ਚਾਹੋਗੇ ਮਦਰ ਨੂੰ ਲੈ ਕੇ?
ਅ, ਮਾਂ ਦੀ ਅਹਿਮੀਅਤ ਬਹੁਤ ਹੈ ਜੀ ਬੱਚੇ ਲਈ, ਕਿਉਂਕਿ ਸ- ਅ, ਹੁਣ ਮੈਂ ਦੇਖਦਾ ਜਿੱਦਾਂ ਬੱਚਾ ਛੋਟਾ ਵਾ, ਉਹ ਰੋਂਦਾ ਵਾ, ਕੁਛ ਵੀ ਆ, ਮਾਂ ਜਰ ਨਹੀਂ ਸਕਦੀ। ਤੇ ਉਹ ਉਹ ਮਾਂ ਦੀ ਅਹਿਮੀਅਤ ਜਿਹੜੀ ਉਹ ਬੱਚੇ ਨਾਲ, ਮਮਤਾ ਜਿਹੜੀ ਉਹ ਅ, ਬੱਚੇ ਦੇ ਨਾਲ ਮਾਂ ਦੀ ਆ। ਪਿਓ ਦਾ ਇੰਨਾ ਰੋਲ ਨਹੀਂ ਹੈਗਾ ਜਿੰਨਾ ਟੇਕ ਕੇਅਰ ਕਰਨ 'ਚ ਮਦਰ ਦਾ, ਕਿਉਂਕਿ ਮਦਰ ਤੇ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਉਹ ਉਹ ਜਿਹੜਾ ਵਾ ਉਹ ਫੀਲ ਕਰਨ ਲੱਗ ਪੈਂਦੀ ਹੈ। ਸੋ ਇਹ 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 ਬਹੁਤ ਜਿਹੜੀ ਆ ਵੱਡੀ ਗੱਲ ਆ ਕਿ ਦੁਨੀਆ ਦੇ ਵਿੱਚ ਤੁਸੀਂ ਇੱਕ ਨਵੀਂ ਜ਼ਿੰਦਗੀ ਨੂੰ ਲਿਆਉਣਾ।
ਕਿੰਨਾ ਟਾਈਮ ਹੋ ਗਿਆ ਕੈਨੇਡਾ ਚ ਆਇਆ?
ਅਸੀਂ ਦਸੰਬਰ ਚ ਆਏ ਹਾਂ।
ਓਕੇ, ਥੋੜਾ ਟਾਈਮ ਹੀ ਹੋਇਆ। ਤਾਂ ਚਾਰ ਕੁ ਮਹੀਨਿਆਂ ਦੇ ਵਿੱਚ ਅਗਰ ਆਪਾਂ ਤੁਹਾਡੇ ਪੇਰੈਂਟਸ ਦੀ ਗੱਲ ਕਰੀਏ, ਫੈਮਿਲੀ ਦੀ ਗੱਲ ਕਰੀਏ, ਤਾਂ ਤੁਹਾਨੂੰ ਕਿਹਦੀ ਸਭ ਤੋਂ ਜ਼ਿਆਦਾ ਯਾਦ ਆਉਂਦੀ ਹੈ ਆਪਣੀ ਫੈਮਿਲੀ ਦੇ ਵਿੱਚ?
Obviously mummy.
Mummy ਦੀ ਕਿਉਂ ਜ਼ਿਆਦਾ ਯਾਦ ਆਉਂਦੀ?
ਮੰਮੀ ਸਾਰਾ ਕੁਝ ਹੈਗੇ ਬਸ, ਅ, ਵੈਸੇ ਤਾਂ ਸਾਰੇ ਹੀ ਹੁੰਦੇ ਨੇ, ਪਾਪਾ ਵੀ ਹੈਗੇ, ਦੀਦੀ ਵੀ, ਪਰ ਮੰਮੀ ਦੀ ਮਤਲਬ ਯਾਦ ਹੀ ਅਲੱਗ ਹੈ। ਮਤਲਬ ਮ- ਮਾਂ ਸ਼ਬਦ ਸੁਣ ਕੇ ਹੀ ਨਾ ਅ, ਅੱਖਾਂ 'ਚ ਪਾਣੀ ਆਪ ਹੀ ਆਉਣ ਲੱਗ ਜਾਂਦਾ ਹੈ ਕਿ ਯਾਦ ਤਾਂ ਉਹਨਾਂ ਦੀ ਆਉਂਦੀ ਹੈ ਸਭ ਤੋਂ ਜ਼ਿਆਦਾ।
ਰੋਜ਼ ਗੱਲ ਹੁੰਦੀ ਹੈ ਉਹਨਾਂ ਨਾਲ?
ਹਾਂ, ਰੋਜ਼ ਹੁੰਦੀ ਹੈ, ਸਵੇਰੇ ਸ਼ਾਮੀ। ਉਹ ਟਾਈਮ ਵੇਖਦੇ ਨੇ ਕਿ ਚੱਲ ਅ, ਸਾਢੇ ਦਸ ਹੋ ਗਏ, ਸਾਢੇ ਗਿਆਰਾਂ ਹੋ ਗਏ, ਫੋਨ ਕਰਨਾ ਹੀ ਕਰਨਾ ਹੈ ਇਸ ਵੇਲੇ ਉਹਨਾਂ ਨੇ।
ਜੇ ਬਾਈ ਚਾਂਸ ਤੁਸੀਂ ਬਿਜ਼ੀ ਹੁੰਦੇ ਹੋ, ਫੋਨ ਤੇ ਗੱਲ ਨਹੀਂ ਹੁੰਦੀ, ਫਿਰ ਉਹ ਕਹਿੰਦੇ ਨੇ ਕਿ ਫੋਨ ਨਹੀਂ ਕੀਤਾ?
ਬਿਲਕੁਲ, ਅ, ਤੇ ਜੇ ਮੈਂ ਕਦੇ ਸ਼ਿਫਟ ਤੋਂ ਲ- ਦੇਰ ਹੋ ਜਾ, ਮੈਂ ਅਮ, ਜਿਵੇਂ ਸਾਢੇ ਗਿਆਰਾਂ ਉਹਨਾਂ ਨੇ ਟਾਈਮ ਬੰਨਿਆ ਹੋਇਆ ਹੈ ਕਿ ਇ- ਇਸ ਵੇਲੇ ਉਹ ਕਰਨਗੇ ਹੀ ਫੋਨ, ਪਰ ਜੇ ਕਦੇ ਦੇਰ ਹੋ ਜਾਏ ਜਾਂ ਮੈਂ ਜਲ ਛੇਤੀ ਸੋਵਾਂ ਤੇ ਉਹ ਸਾਢੇ ਦਸ ਕਰ ਦਿੰਦੇ ਨੇ ਫੋਨ। ਉਹ ਉਵੇਂ ਮਤਲਬ ਮੋਲਡ ਹੋ ਜਾਂਦੇ ਨੇ ਕਿ ਹਾਂ, ਅ, ਕਰਨੀ ਤੇ ਹੈਗੀ ਗੱਲ ਉਹਨਾਂ ਨੇ।
ਆਪਣੇ ਮਦਰ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
Mummy, I miss you <laughs> and I love you, that's all.
My name is Pooja.
ਤੁਹਾਨੂੰ ਆਪਣੇ ਮਦਰ ਦੀ ਕਿੰਨੀ ਕੁ ਯਾਦ ਆਉਂਦੀ ਆ?
मम्मी की याद तो ऑलवेज बहुत ही ज़्यादा आती है हमेशा। मीन्स मैं ऑलरेडी एक मदर हूँ तो मैं समझ सकती हूँ, और मैं मेरे मदर होने के बाद मुझे मेरी मम्मी का और ज़्यादा इंपॉर्टेंस बढ़ गया है और मुझे उनकी ज़्यादा याद आती है।
ਕਿੰਨਾ ਟਾਈਮ ਹੋ ਗਿਆ ਉਹਨਾਂ ਤੋਂ ਦੂਰ ਹੋਏ ਤੁਹਾਨੂੰ?
चार पाँच महीने और approx, because I also came in December, so चार महीने, चार अप्रॉक्सीमेटली चार पाँच महीने हो गए।
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਪਣੀ ਮਦਰ ਨੂੰ?
हाँ, मम्मी को thank you मेरे को इतना स्ट्रांग बनाने के लिए। ये आपकी वजह से ही है कि मैं आज इतनी स्ट्रांग हूँ और मैं आपको बहुत प्यार करती हूँ और बहुत मिस करती हूँ। अच्छे से रहना।
ਤੇ ਮਦਰਸ ਡੇ ਆ ਰਿਹਾ, ਮਦਰ ਦੀ ਆਪਾਂ ਗੱਲ ਕਰੀਏ ਤਾਂ ਮਾਵਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਅਹਿਮ ਰੋਲ ਹੁੰਦਾ ਆ, ਹਨਾ? ਉਹੀ ਛੋਟੇ ਹੁੰਦਿਆਂ ਤੋਂ ਆਪਾਂ ਨੂੰ ਪਾਲਦੀਆਂ ਨੇ, ਝਿੜਕਦੀਆਂ ਵੀ ਨੇ, ਉਦੋਂ ਆਪਾਂ ਨੂੰ ਗੁੱਸਾ ਲੱਗਦਾ ਆ, ਪਰ ਹੁਣ ਉਹ ਲੱਗਦਾ ਕਿ ਨਹੀਂ, ਉਹ ਆਪਣੇ ਸਹੀ ਵਾਸਤੇ ਕਰਦੇ ਸੀ ਜੋ ਕਰਦੇ।
ਕਹਿੰਦੇ ਜੀ ਮਾਂ ਜਿਹੜੀ ਹੁੰਦੀ ਨਾ, ਉਹ ਤੁਹਾਡੀ ਧਰਤੀ ਹੈਗੀ ਹੈ ਤੇ ਪਿਓ ਅਸਮਾਨ ਹੈ ਤੁਹਾਡਾ। ਇਹਨਾਂ ਦੋਨਾਂ ਤੋਂ ਬਗੈਰ ਇਨਸਾਨ ਜੀ ਨਹੀਂ ਸਕਦਾ ਤੇ ਨਾ ਇਹ ਧਰਤੀ ਬਣ ਸਕਦੀ ਕਦੀ। ਤੇ ਮੈਂ ਅੱਜ ਤੋਂ ਅੱਠ ਦਸ ਸਾਲ ਪਹਿਲੇ ਆਪਣੇ ਫੇਸਬੁੱਕ ਤੇ ਇੱਕ ਪੋਸਟ ਪਾਈ ਸੀ, God in heaven and moms on earth, ਕਿ ਉੱਥੇ ਉਹ ਜਹਾਨ ਅਸੀਂ ਦੇਖਿਆ ਨਹੀਂ ਹੈਗਾ, ਉੱਥੇ ਰੱਬ ਚੱਲਦਾ ਤੇ ਇੱਥੇ ਰੱਬ ਦਾ ਦੂਜਾ ਰੂਪ ਮਾਂ ਹੈਗੀ ਹੈ ਤੁਹਾਡੇ ਵਾਸਤੇ। ਕਈਆਂ ਨੂੰ ਸ਼ਿਕਾਇਤਾਂ ਮੈਂ ਦੇਖਦਾ ਅੱਜ ਕੱਲ੍ਹ, ਬੱਚੇ ਕਹਿੰਦੇ ਜੀ ਮਾਂ ਪਿਓ ਸਾਡੀਆਂ ਗੱਲਾਂ ਨਹੀਂ ਮੰਨਦੇ ਤੇ ਮਾਂ ਪਿਓ ਨੂੰ ਬੁਰਾ ਬੋਲਦੇ ਆ। ਕਈ ਮੈਂ ਐਸੇ ਬੱਚੇ ਦੇਖੇ ਗਾਲਾਂ ਵੀ ਕੱਢਦੇ ਆ ਮਾਂ ਪਿਓ ਨੂੰ। ਤੁਹਾਨੂੰ ਦੋਸਤ ਮਿਲ ਜਾਣਗੇ, ਬੱਚੇ ਮਿਲ ਜਾਣਗੇ, ਵਹੁਟੀ ਮਿਲ ਜਾਏਗੀ ਦੂਜੀ, ਬਟ ਮਾਂ ਇੱਕ ਐਸੀ ਚੀਜ਼ ਹੈ, ਉਹ ਮਾਂ ਨਹੀਂ ਮਿਲੇਗੀ ਤੁਹਾਨੂੰ ਦੁਬਾਰਾ। ਅੱਜ ਕੱਲ੍ਹ ਪੰਜਾਬੀ ਗਾਣਾ ਵੀ ਚੱਲਦਾ ਹੁੰਦਾ ਪਿੱਛੇ, ਰੱਬਾ ਕਿਸੇ ਦੀ ਮਾਵਾਂ ਖੋਵੀਂ ਨਾ। ਤੋ ਮਾਂ ਦਾ ਅਸੀਂ ਕੀ ਡਿਫਾਈਨ ਨਹੀਂ ਕਰ ਸਕਦੇ ਅਸੀਂ ਮਾਂ ਨੂੰ ਨਾ, ਰੱਬ ਨੂੰ ਡਿਫਾਈਨ ਨਹੀਂ ਕਰ ਸਕਦੇ ਤੇ ਮੋਮ ਨੂੰ ਅਸੀਂ ਡਿਫਾਈਨ ਨਹੀਂ ਕਰ ਸਕਦੇ। ਮਾਂ ਕੀ ਹੈ? ਦੋ ਅੱਖਰੀ ਲਫ਼ਜ਼ ਹੈਗਾ ਮਾਂ, ਬਟ ਸਾਰੀ ਦੁਨੀਆ ਇਹਦੇ ਅੰਦਰ ਸਮੇਟੀ ਹੋਈ ਹੈ ਰੱਬ ਨੇ ਨਾ। ਜਨਨੀ ਹੈਗੀ ਹੈ ਸਾਡੀ, ਸਭ ਕੁਝ ਦਿੱਤਾ ਨੇ ਸਾਨੂੰ, ਕੁਝ ਨਹੀਂ ਦੇ ਸਕਦੇ ਅਸੀਂ ਨੂੰ, ਮੋੜ ਕੇ ਨਹੀਂ ਦੇ ਸਕਦੇ। ਜਿੰਨਾ ਸ਼ੁਕਰ ਕਰੀਏ ਰੱਬ ਦਾ, ਤਾਂ ਉਨਾ ਸ਼ੁਕਰ ਮਾਂ ਦਾ ਵੀ ਕਰਨਾ ਚਾਹੀਦਾ ਸਾਨੂੰ।
ਤੇ ਜਦੋਂ ਆਪਾਂ ਵੱਡੇ ਹੋ ਜਾਂਦੇ ਆ ਤਾਂ ਇਹੀ ਕਿਹਾ ਜਾਂਦਾ ਕਿ ਆਪਾਂ ਪੇਰੈਂਟਸ ਨੇ ਆਪਣੇ ਲਈ ਸਾਰਾ ਕੁਝ ਕੀਤਾ, ਹੁਣ ਆਪਣਾ ਟਾਈਮ ਹੈ ਕਿ ਆਪਾਂ ਉਹਨਾਂ ਨੂੰ ਕਰਕੇ ਦਿਖਾਉਣਾ ਆ। ਤਾਂ ਤੁਹਾਡੇ ਵੱਲੋਂ ਪੂਰੀ ਮਿਹਨਤ ਕੀਤੀ ਜਾ ਰਹੀ ਹੈ ਕਿ ਉਹ ਤੁਹਾਡੇ ਤੇ ਫਖਰ ਮਹਿਸੂਸ ਕਰ ਸਕਣ।
ਹਾਂਜੀ, ਮੈਨੂੰ ਇਸ ਚੀਜ਼ ਦੀ ਖੁਸ਼ੀ ਹੈਗੀ ਸੀ ਜੀ, ਜਦੋਂ ਮੈਂ ਆਪਣਾ ਕੈਰੀਅਰ ਸਟਾਰਟ ਕੀਤਾ ਸੀ ਇੰਡੀਆ ਵਿੱਚ, ਮੈਂ ਦਿੱਲੀ ਦਾ ਰਹਿਣ ਵਾਲਾ, ਤੇ ਜਦੋਂ ਮੈਂ ਆਪਣੀ ਕੰਪਨੀ ਜੁਆਇਨ ਕੀਤੀ, ਹੌਲੀ ਹੌਲੀ ਮੈਂ ਪ੍ਰਮੋਸ਼ਨ ਆਈ ਮੈਨੂੰ, ਮੈਂ ਮਿਲਿਆ ਤੇ ਮੈਂ ਜਨਰਲ ਮੈਨੇਜਰ ਦੀ ਪੋਜੀਸ਼ਨ ਤੇ ਪਹੁੰਚਿਆ ਸੀ। ਤੇ ਫਿਰ ਮੈਂ ਆਪਣੇ ਪੇਰੈਂਟਸ ਨੂੰ ਜਾ ਕੇ ਦੱਸਿਆ ਵੀ ਇਸ ਤਰ੍ਹਾਂ ਮੈਨੂੰ ਪ੍ਰਮੋਸ਼ਨ ਮਿਲੀ ਹੈ, ਤੇ ਮੇਰੇ ਫਾਦਰ ਬਹੁਤ ਪ੍ਰਾਊਡ ਫੀਲ ਕੀਤਾ ਸੀ। ਉਹ himself he is retired as a bank manager, ਤੇ ਇੱਕ ਮੋਮੈਂਟ ਸੀ ਉਹ ਕਿ ਸਾਨੂੰ ਖੁਦ ਫੀਲ ਹੁੰਦਾ ਹੈ। ਹਾਂਜੀ।
ਤੇ ਤ- ਤੁਹਾਡੀ ਮਦਰ ਦੇ ਪ੍ਰੋਗਰਾਮ ਦੇਖ ਰਹੇ ਹੋ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੋਈ ਮੈਸੇਜ ਦੇਣਾ ਚਾਹੋਗੇ?
I love my mom very much. ਮਾਂ ਨੂੰ ਰੱਬ ਕਿਸੇ ਦੇ ਨਾਲ ਵਾਪਸ ਲਵੀਂ, ਹਮੇਸ਼ਾ ਬੱਚਿਆਂ ਦੇ ਨਾਲ ਹੀ ਰੱਖੀ ਜਦ ਤੱਕ ਇਹ ਜਹਾਂ ਹੈਗਾ। ਬਟ ਕਹਿੰਦੇ ਨਾ ਨੀਤੀ ਹੈਗੀ ਹੈ ਕਿ ਜੋ ਆਇਆ ਉਹਨੇ ਇੱਕ ਦਿਨ ਜਾਣਾ ਹੀ ਜਾਣਾ। ਤੇ ਜਿੰਨੇ ਵੀ ਮੋਮੈਂਟਸ ਤੁਹਾਡੇ ਹੋ ਸਕਦੇ ਆ ਆਪਣੇ ਮਾਪੇ ਦੇ ਨਾਲ ਗੁਜ਼ਾਰੋ, ਜਿੰਨੀ ਅੱਛੀ ਮੈਮਰੀਜ਼ ਇਕੱਠੀਆਂ ਕਰ ਸਕਦੇ ਹੋ ਉਹ ਨਾਲ ਰੱਖੋ ਆਪਣੇ ਉਹਨਾਂ ਦੇ, ਤੇ ਉਹਨਾਂ ਤੋਂ ਕਦੀ ਦੂਰ ਨਾ ਹੋ ਤੇ ਨਾ ਉਹਨਾਂ ਨੂੰ ਕਦੀ ਆਪਣੇ ਤੋਂ ਦੂਰ ਕਰੋ।
ਤੇ ਜੇਕਰ ਤੁਹਾਡੇ ਵੀ ਬੱਚੇ ਹੋਣਗੇ, ਉਹਨਾਂ ਦੀ ਗੱਲ ਕਰੀਏ ਤਾਂ ਉਹ ਅ, ਤੁਹਾਨੂੰ ਜ਼ਿਆਦਾ ਪਿਆਰ ਕਰਦੇ ਆ, ਆਪਣੀ ਮੰਮਾ ਨੂੰ ਜ਼ਿਆਦਾ ਪਿਆਰ ਕਰਦੇ?
ਮੇਰੇ ਦੋ ਬੇਟੇ ਹੈਗੇ ਜੀ। ਸੇਮ ਚੀਜ਼ਾਂ, ਜੋ ਚੀਜ਼ਾਂ ਅਸੀਂ ਆਪਣੇ ਮਾਪਿਆਂ ਤੋਂ ਸਿੱਖੀਆਂ ਹੋਈਆਂ ਚੀਜ਼ਾਂ ਅਸੀਂ ਉਹਨਾਂ ਨੂੰ ਸਿਖਾ ਰਹੇ ਹਾਂ ਕਿ ਮਾਪਿਓ ਦੀ ਇੱਜ਼ਤ ਹਮੇਸ਼ਾ ਕਰਨੀ ਹੈ, ਰੋਜ਼ ਕਰਨੀ ਹੈ ਤੇ ਜਦ ਤੱਕ ਜਹਾਂ ਗਿਆ ਤਾਂ ਤੱਕ ਕਰਨੀ ਹੈ। ਤੇ I hope ਕਿ ਮੈਂ ਉਹ ਸੇਮ ਚੀਜ਼ਾਂ ਉਹਨਾਂ ਦੇ ਅੰਦਰ ਇਨਕਲਕੇਟ ਕੀਤੀਆਂ ਤਾਂ ਕਿ ਉਹ ਜਦੋਂ ਅਸੀਂ ਬੁੱਢੇ ਹੋ ਜਾਵਾਂਗੇ ਤੇ ਉਹ ਸਾਡੀ ਸੇਮ ਸੇਵਾ ਕਰਨ ਜਿਸ ਤਰ੍ਹਾਂ ਅੱਜ ਅਸੀਂ ਆਪਣੇ ਮਾਪਿਓ ਦੀ ਕਰ ਰਹੇ ਹਾਂ।
ਤੇ ਸਾਲ ਦੇ ਵਿੱਚ ਕਿੰਨੀ ਕੁ ਘਰਦਿਆਂ ਦੀ ਯਾਦ ਆਈ? ਮੰਮੀ ਦੀ ਸਪੈਸ਼ਲੀ ਗੱਲ ਕਰੀਏ ਕਿ ਕੁੜੀਆਂ ਮੰਮੀ ਨਾਲ ਵੀ ਅਟੈਚ ਹੁੰਦੀਆਂ ਨੇ ਹਨਾ, ਘਰ ਦੇ ਕੰਮ ਨੂੰ ਲੈ ਕੇ ਵੀ, ਤਾਂ ਕਿਵੇਂ ਕਿੰਨ- ਕਿਵੇਂ ਦਾ ਲੱਗਦਾ ਇੱਥੇ ਮੰਮੀ ਤੋਂ ਬਿਨਾਂ? ਵਧੀਆ ਲੱਗ ਰਿਹਾ ਜਾਂ ਫਿਰ ਔਖਾ ਲੱਗ ਰਿਹਾ ਬਹੁਤ?
ਬਹੁਤ ਜ਼ਿਆਦਾ, ਕਿਉਂਕਿ ਮੈਂ ਆਪਣੀ ਮਦਰ ਤੋਂ ਦੂਰ ਨਹੀਂ ਰਹੀ ਸੀ, ਤਾਂ ਬਹੁਤ ਜ਼ਿਆਦਾ ਔਖਾ ਲੱਗਦਾ। ਬਹੁਤ ਟਫ ਲਾਈਫ ਹੈ ਇੱਥੋਂ ਦੀ। ਆਪਾਂ ਦੂਰ ਦੇਖ ਲੈਂਦੇ ਹਾਂ ਇੰਡੀਆ ਬੈਠੇ ਕਿ ਹਾਂ, ਬਹੁਤ ਵਧੀਆ ਸਾਰਾ ਕੁਝ, ਪਰ ਇੱਥੇ ਆ ਕੇ ਪਤਾ ਲੱਗਦਾ ਆ ਕਿ ਪੇਰੈਂਟਸ ਤੋਂ ਬਹੁਤ ਔਖਾ।
ਇੱਥੇ ਆ ਕੇ ਜਦੋਂ ਕੰਮ ਤੋਂ ਥੱਕੇ ਹਾਰੇ ਘਰੇ ਆਉਂਦੇ ਆ, ਇੰਡੀਆ ਦੇ ਵਿੱਚ ਕੰਮ ਕਰਦੇ ਸੀਗੇ ਪਰ ਰੋਟੀ ਬਣੀ ਬਣਾਈ ਮਿਲ ਜਾਂਦੀ ਸੀ, ਇੱਥੇ ਰੋਟੀ ਵੀ ਆਪ ਬਣਾਉਣੀ, ਉਸ ਟਾਈਮ ਤਾਂ ਸਭ ਤੋਂ ਜ਼ਿਆਦਾ ਯਾਦ ਆਉਂਦੀ ਆ ਫਿਰ।
ਹਾਂਜੀ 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 ਕਿਉਂਕਿ ਉੱਥੇ ਰੋਟੀ ਪੱਕੀ ਪਕਾਈ ਮਿਲ ਜਾਂਦੀ ਸੀ, ਇੱਥੇ ਲੈ ਕੇ ਵੀ ਆਉਣੀ ਤੇ ਬਣਾਉਣੀ ਵੀ, ਬਹੁਤ ਟਫ ਆ ਲਾਈਫ। ਹਾਂਜੀ।
ਆਪਣੇ ਮੰਮੀ ਨੂੰ ਕੁਝ ਕਹਿਣਾ ਚਾਹੋਗੇ?
ਹਾਂ, ਮੰਮੀ ਨੂੰ ਬਸ I miss you, I love you so much.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕਿੰਨਾ ਟਾਈਮ ਹੋਇਆ?
ਅ, ਇੱਕ ਸਾਲ ਹੋ ਗਿਆ ਹੈ ਜੀ ਮੈਨੂੰ, ਹਾਂਜੀ।
ਕਿਵੇਂ ਤੁਹਾਨੂੰ ਵੀ ਯਾਦ ਆਉਂਦੀ ਮੰਮੀ ਦੀ ਪੂਰੀ?
ਹਾਂਜੀ ਹਾਂਜੀ ਮੰਮਾ ਦੀ ਯਾਦ ਤਾਂ ਸਾਰਿਆਂ ਨੂੰ ਹੀ ਆਉਂਦੀ ਆ ਤੇ ਮੇਰੇ ਟੂ ਮਦਰਸ ਨੇ, ਮੈਂ ਖੁਦ ਵੀ ਇੱਕ ਮਦਰ ਆ ਤੇ ਮੀਨਸ ਕਿ ਹਾਂਜੀ, ਬਹੁਤ ਜ਼ਿਆਦਾ ਯਾਦ ਆਉਂਦੀ ਆ, ਜਿੱਦਾਂ ਕਿ ਰੋਟੀ ਪਾਣੀ ਦਾ ਹਨਾ, ਥੱਕੇ ਆਉਂਦੇ ਹਾਂ ਤਾਂ ਘਰੇ ਬੈਠੇ ਬਿਠਾਇਆਂ ਨੂੰ ਮਿਲ ਜਾਂਦੀ ਸੀ। ਤੇ ਜਦੋਂ ਮੈਂ ਆਫਟਰ ਮੈਰਿਜ ਵੀ ਜੋਬ ਕੀਤੀ ਆ ਤੇ ਜਿਹੜੇ ਮੇਰੇ ਮਦਰ ਇਨ ਲਾਅ ਸੀ, ਉਹਨਾਂ ਨੇ ਮਤਲਬ ਕਿ ਮੈਨੂੰ ਬੱਚਿਆਂ ਵਾਂਗੂ ਪਿਆਰ ਕੀਤਾ ਆ ਤੇ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਤੇ ਮੈਨੂੰ ਮਦਰਸ ਡੇ 'ਤੇ ਸਪੈਸ਼ਲ ਆਪਣੀ ਬੱਚੀ ਦੀ ਵੀ ਯਾਦ ਆਉਂਦੀ ਆ, ਆਪਣੀ ਮੰਮਾ ਦੀ ਵੀ ਯਾਦ ਆਉਂਦੀ ਆ, ਦੋਨਾਂ ਦੀ।
ਬੱਚਾ ਤੁਹਾਡੇ ਕੋਲ ਇੱਥੇ ਹੈ ਨਹੀਂਗਾ?
ਨਹੀਂ ਨਹੀਂ ਜੀ, ਹਲੇ ਇੰਡੀਆ ਹੀ ਨੇ ਉਹ, ਹਾਂਜੀ।
ਤੇ ਤੁਹਾਨੂੰ ਤਾਂ ਫਿਰ ਮਤਲਬ ਤੁਸੀਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਇੱਕ ਮਾਂ ਦੀ ਅਹਿਮੀਅਤ ਕੀ ਹੁੰਦੀ ਹੈ ਜ਼ਿੰਦਗੀ ਦੇ ਵਿੱਚ।
ਹਾਂਜੀ, ਤੇ ਸਪੈਸ਼ਲੀ ਉਹ ਬੱਚੇ ਲਈ ਵੀ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਹੈ, ਬਹੁਤ ਸਟਰੋਂਗ ਹੈ ਜਿਹੜੀ ਮੇਰੇ ਬਿਨਾਂ ਰਹਿ ਰਹੀ ਹੈ, ਬਹੁਤ ਛੋਟੀ ਹਲੇ ਉਹ ਚਾਰ ਸਾਲ ਦੀ ਹੀ ਹੈ ਤੇ ਬਟ ਦੋਨਾਂ ਸਾਡੇ ਦੋਨਾਂ ਲਈ ਸਟਰਗਲ ਦਾ ਟਾਈਮ ਹੈਗਾ। ਹਾਂਜੀ।
ਤੇ ਪੇਰੈਂਟਸ ਦੀ ਗੱਲ ਕਰੀਏ ਤਾਂ ਤੁਸੀਂ ਆਪਣੇ ਮਮ ਡੈਡ ਨੂੰ ਇੱਥੇ ਕੈਨੇਡਾ ਦੇ ਵਿੱਚ ਬੁਲਾਓਗੇ ਫਿਊਚਰ ਦੇ ਵਿੱਚ?
ਹਾਂਜੀ ਹਾਂਜੀ ਮੇਰੇ ਮੰਮਾ ਪਾਪਾ ਦੀ ਆਲਰੇਡੀ ਆ ਗਈ ਆ ਗਈ, ਕੱਲ੍ਹ ਹੀ ਉਹਨਾਂ ਦਾ ਵੀਜ਼ਾ ਲੱਗਿਆ ਆ। ਹੋਪ ਸੋ ਕਿ ਉਹ ਜਲਦੀ ਆਉਣਗੇ ਤੇ ਮੇਰੀ ਕਨਵੋਕੇਸ਼ਨ ਹੈਗੀ ਉੱਨੀ ਜੂਨ ਨੂੰ ਤੇ ਉਸ ਤੋਂ ਪਹਿਲਾਂ ਪਹਿਲਾਂ ਉਹਨਾਂ ਨੇ ਆ ਜਾਣਾ ਆ।
ਤੇ ਜਿਨ੍ਹਾਂ ਦੇ ਪੇਰੈਂਟਸ ਇੱਥੇ ਆਏ ਹੁੰਦੇ ਨੇ ਤਾਂ ਉਹ ਉਹਨਾਂ ਨਾਲ ਮਤਲਬ ਖੁਸ਼ ਨਹੀਂ ਰਹਿੰਦੇ ਕਿ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਹਨਾ, ਵੀ ਪੇਰੈਂਟਸ ਰੋਕ ਟੋਕ ਕਰਦੇ ਆ, ਫਿਰ ਉਹ ਖਿੱਚਦੇ ਨੇ, ਤੇ ਜਿਨ੍ਹਾਂ ਦੇ ਨਹੀਂ ਆਏ ਹੈਗੇ ਉਹ ਕਹਿੰਦੇ ਨੇ ਕਿ ਅਸੀਂ ਛੇਤੀ ਛੇਤੀ ਬੁਲਾਈਏ, ਤਾਂ ਤੁਸੀਂ ਕੀ ਕਹਿਣਾ?
ਜਿੱਦਾਂ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਸਾਨੂੰ ਜਦੋਂ ਵੀ ਟਾਈਮ ਮਿਲਦਾ ਹੈ ਅਸੀਂ ਗੁਰੂ ਘਰ ਹਮੇਸ਼ਾ ਜਾਂਦੇ ਹਾਂ ਤੇ ਉੱਥੇ ਸਾਨੂੰ ਬਹੁਤ ਬਜ਼ੁਰਗ ਮਿਲਦੇ ਆ। ਸਾਡੇ ਕੋਲ ਵੀ ਟਾਈਮ ਹੁੰਦਾ, ਉਹਨਾਂ ਕੋਲ ਵੀ ਵਿਚਾਰਿਆਂ ਕੋਲ ਫ੍ਰੀ ਟਾਈਮ ਹੁੰਦਾ ਹੈ ਗੱਲਾਂ ਕਰਨ ਦਾ। ਤਾਂ ਸਮ ਟਾਈਮ ਸਾਨੂੰ ਇੱਦਾਂ ਫੀਲ ਹੁੰਦਾ ਹੈ ਕਿ ਸ਼ਾਇਦ ਗਲਤੀ ਕੀਤੀ ਉਹਨਾਂ ਦੇ ਬੱਚਿਆਂ ਨੇ ਉਹਨਾਂ ਨੂੰ ਇੱਥੇ ਬੁਲਾ ਕੇ। ਅ ਜਾਂ ਤਾਂ ਪੇਰੈਂਟਸ ਨੂੰ ਪੂਰਾ ਟਾਈਮ ਦੇਵੋ ਤੇ ਜਾਂ ਫਿਰ ਉਹਨਾਂ ਨੂੰ ਬੁਲਾਵੋ ਨਾ ਇੱਥੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਤੁਹਾਡਾ?
ਅਮਨਦੀਪ ਕੌਰ।
ਕਿੰਨਾ ਟਾਈਮ ਹੋਇਆ ਕੈਨੇਡਾ?
ਹਾਂਜੀ, ਮੈਨੂੰ ਇੱਕ ਸਾਲ ਹੋ ਗਿਆ ਆਇਆਂ ਨੂੰ।
ਕਿੰਨੀ ਕੁ ਯਾਦ ਆਉਂਦੀ ਫਿਰ ਮੰਮੀ ਦੀ?
ਬਹੁਤ ਯਾਦ ਆਉਂਦੀ ਆ। ਹਾਂਜੀ।
ਕਿਉਂ ਇੰਨੀ ਜ਼ਿਆਦਾ ਯਾਦ ਕਿਉਂ ਆਉਂਦੀ ਆ?
ਬਸ ਇਦਾਂ ਹੀ, ਕਿਉਂਕਿ ਮੰਮੀ ਤੋਂ ਕਦੇ ਦੂਰ ਨਹੀਂ ਸੀ ਰਹੇ। ਮੈਂ ਆਪਣੀ ਮਦਰ ਦੇ ਜ਼ਿਆਦਾ ਕਲੋਜ਼ ਹਾਂ। ਜਿੱਦਾਂ ਆਪਾਂ ਕਹਿ ਦਿੰਦੇ ਹਾਂ ਵੀ ਕੁੜੀਆਂ ਆਪਣੇ ਫਰੈਂਡ ਸਰਕਲ 'ਚ ਹੁੰਦੀਆਂ, ਮੇਰੀ ਸੋਸ਼ਲ ਲਾਈਫ ਘੱਟ ਸੀ ਉੱਥੇ ਤੇ ਮੈਂ ਮੰਮਾ ਦੇ ਜ਼ਿਆਦਾ ਕਲੋਜ਼ ਸੀਗੀ, ਤਾਂ ਇੱਥੇ ਆ ਕੇ ਥੋੜਾ ਜਿਹਾ ਐਡਜਸਟ ਹੋਣਾ ਔਖਾ ਹੈ। ਇੱਥੇ ਮੇਰੀ ਚਾਈਲਡਹੁੱਡ ਫਰੈਂਡ ਹੈ ਰਮਨ ਨਾਲ, ਜਿਹਦੇ ਨਾਲ ਤੁਸੀਂ ਪਹਿਲਾਂ ਗੱਲ ਕਰ ਚੁੱਕੇ ਹੋ, ਉਹੀ ਮੈਨੂੰ ਐਜ਼ ਅ ਮੈਂ ਮਦਰ ਦੇਖਦੀ ਹਾਂ ਉਹਨੂੰ, ਜਿੱਦਾਂ ਵੀ ਲਾ ਲਓ ਉਹਨਾਂ ਕਰਕੇ ਹੋ ਜਾਂਦਾ, ਬਟ ਉਂਝ ਬਹੁਤ ਔਖਾ।
ਤੇ ਜਦੋਂ ਮੰਮੀ ਨਾਲ ਇੰਡੀਆ ਇਕੱਠੇ ਰਹਿੰਦੇ ਸੀਗੇ ਤਾਂ ਕਿੰਨੀ ਕੁ ਵਾਰ ਲੜਾਈ ਹੁੰਦੀ ਹੁੰਦੀ ਸੀ?
ਬਹੁਤ ਲੜਾਈ ਹੁੰਦੀ ਸੀ। ਮੰਮੀ ਨੇ ਮੈਨੂੰ ਕਹਿਣਾ ਤੂੰ ਆਹ ਨਹੀਂ ਕਰਨਾ, ਤੂੰ ਆਹ ਨਹੀਂ ਕਰਦੀ, ਤੇ ਰਿਸਪੌਂਸਿਬਿਲਟੀ ਨਹੀਂ ਸੀਗੀ ਮੇਰੀ ਕੋਈ। ਉਹਨਾਂ ਨੇ ਕਹਿਣਾ ਹਾਂ ਜਦੋਂ ਤੂੰ ਜਾਏਂਗੀ ਬਾਹਰ ਤੈਨੂੰ ਪਤਾ ਲੱਗੂ। ਹੁਣ ਮੈਨੂੰ ਉਹ ਗੱਲਾਂ ਚੇਤੇ ਆਉਂਦੀਆਂ ਵੀ ਉਹ ਸਹੀ ਸੀਗੇ। ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਆਪਣੀ ਮੰਮੀ ਨੂੰ?
ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਹੁਣ ਮੈਂ ਬਹੁਤ ਰਿਸਪੌਂਸਿਬਲ ਹੋ ਗਈ ਹਾਂ, ਹੁਣ ਮੈਂ ਇੰਡੀਪੈਂਡੈਂਟ ਹੋ ਗਈ ਹਾਂ ਮੰਮੀ, ਹੁਣ ਮੈਂ ਉਹ ਕੰਮ ਸਿੱਖ ਗਈ ਹਾਂ ਜਿਹੜੇ ਤੁਸੀਂ ਕਹਿੰਦੇ ਸੀਗੇ। Miss you, love you so much.
ਤੁਹਾਨੂੰ ਕਿੰਨੀ ਕੁ ਯਾਦ ਆਉਂਦੀ ਆਪਣੀ ਮੰਮੀ ਦੀ?
ਅ, ਮੰਮੀ ਦੀ ਤਾਂ ਰੋਜ਼ ਯਾਦ ਆਉਂਦੀ ਆ ਤੇ ਉਹ ਗਾਲਾਂ ਮਿਸ ਕਰ ਦਿਆਂਗੇ ਜਿਹੜੀਆਂ ਉੱਥੇ ਖਾਂਦੇ ਸੀ ਹਨਾ, ਤੇ ਰੋਟੀ ਮਿਸ ਕਰ ਦਿਆਂਗੇ। ਰੋਟੀ ਕੋਸ਼ਿਸ਼ ਕਰਦੇ ਉਹੋ ਜਿਹੀ ਬਣਾਉਣ ਦੀ, ਪਰ ਉਹੋ ਜਿਹੀ ਬਣਦੀ ਨਹੀਂ ਹੈਗੀ। ਹਾਂਜੀ।
ਤੇ ਫੋਨ ਤੇ ਰੋਜ਼ ਗੱਲ ਹੁੰਦੀ ਆ?
ਹਾਂਜੀ, ਫੋਨ ਤੇ ਰੋਜ਼ ਗੱਲ ਹੋ ਜਾਂਦੀ ਆ। ਉਹ ਤਾਂ ਐਜ ਜੇ ਮੈਡੀਟੇਸ਼ਨ ਕਰਦੇ ਆ, ਫਿਰ ਘਰਦਿਆਂ ਨਾਲ ਗੱਲ ਕਰਕੇ ਦਿਲ ਜਿਹੇ ਨੂੰ ਸਕੂਨ ਜਿਹਾ ਮਿਲ ਜਾਂਦਾ ਉਹ ਨੇ। ਹਾਂਜੀ।
ਕੋਈ ਸਭ ਤੋਂ ਇੱਕ ਅਜਿਹੀ ਚੀਜ਼ ਜਿਹੜੀ ਮੰਮੀ ਦੀ ਤੁਹਾਨੂੰ ਇੱਥੇ ਆ ਕੇ ਸਭ ਤੋਂ ਜ਼ਿਆਦਾ, ਜਦੋਂ ਰੋਟੀ ਤਾਂ ਯਾਦ ਆਉਂਦੀ ਆ, ਉਸ ਤੋਂ ਇਲਾਵਾ ਤੁਸੀਂ ਕੀ ਸਭ ਤੋਂ ਜ਼ਿਆਦਾ ਮਿਸ ਕਰਦੇ?
ਮਿਸ ਕਰਦੇ ਆ ਉਹ ਵੀ ਜਦੋਂ ਇੱਥੇ ਕੋਈ ਬਿਮਾਰ ਹੋ ਜੇ ਤਾਂ ਕੋਈ ਪੁੱਛਣ ਵਾਲਾ ਨਹੀਂ। ਮੰਮੀ ਨੇ ਸਾਰਾ ਦਿਨ ਲਵੇ ਬੈਠਾ ਰਹਿਣਾ, ਦਵਾਈ ਦਵਾਣੀ ਤਿੰਨੇ ਟਾਈਮ ਵੀ ਹਾਂ ਆਹ ਖਾ ਲਾ, ਆਹ ਖਾ ਲਾ, ਆਹ ਖਾ ਲਾ, ਤੇ ਉਹੀ ਫਿਕਰ ਫਿਕਰ ਕਰਨ ਵਾਲਾ ਨਹੀਂ ਹੈਗਾ ਕੋਈ ਇੱਥੇ। ਹਾਂਜੀ।
ਉੱਥੇ ਮੰਮੀ ਨਾਲ ਕਈ ਵਾਰੀ ਜਿਵੇਂ ਨੋਕ ਝੋਕ ਵੀ ਹੋ ਜਾਂਦੀ ਆ ਉਦੋਂ ਹਨਾ, ਆਪਾਂ ਗੁੱਸੇ ਹੋ ਜਾਂਦੇ ਆ, ਤੇ ਹੁਣ ਆਪਾਂ ਨੂੰ ਉਹ ਫੀਲ ਹੁੰਦਾ ਇੱਥੇ ਆ ਕੇ ਕਿ ਨਹੀਂ ਉਹ ਗਲਤ ਕਰਦੇ ਸੀ। ਤੁਹਾਨੂੰ ਫੀਲ ਹੁੰਦਾ ਕੁਛ ਏਦਾਂ?
ਹਾਂਜੀ, ਉਹ ਮੰਮੀ ਦੀ ਨਹੀਂ ਵੀ ਸਾਰੇ ਰਿਸ਼ਤਾ ਅ, ਰਿਸ਼ਤੇਦਾਰੀਆਂ ਦੀ ਕਦਰ ਇੱਥੇ ਆ ਕੇ ਪਤਾ ਲੱਗਦੀ ਆ, ਡੈਡੀ ਦੀ ਹੋ ਗਈ, ਮੰਮੀ ਦੀ ਹੋ ਗਈ, ਤੇ ਇੱਥੇ ਆ ਕੇ ਪਤਾ ਲੱਗਦਾ ਵੀ ਹਾਂ ਉਹ ਸਹੀ ਸੀ ਤੇ ਆਪਾਂ ਗਲਤ ਸੀਗੇ, ਇਹ ਚੀਜ਼ਾਂ। ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਗੱਲ, ਮੇਰਾ ਨਾਮ ਮਨਪ੍ਰੀਤ।
ਤੁਹਾਨੂੰ ਕਿਹਦੀ ਸਭ ਤੋਂ ਜ਼ਿਆਦਾ ਆਉਂਦੀ ਹੈ, ਮੰਮੀ ਦੀ ਜਾਂ ਡੈਡੀ ਦੀ?
ਅਹ ਮੈਨੂੰ ਵੈਸੇ ਤਾਂ ਦੋਨਾਂ ਦੀ, ਮੰਮੀ ਦੀ ਵੀ, ਡੈਡੀ ਦੀ ਵੀ, ਪਰ ਮੇਰਾ ਥੋੜ੍ਹਾ ਜਿਹਾ ਮੰਮੀ ਨਾਲ ਜ਼ਿਆਦਾ ਪਿਆਰ ਹੈ ਅਤੇ ਮੈਂ ਰੋਜ਼ ਹੀ ਮਿਸ ਕਰਦੀ ਹਾਂ ਮੰਮੀ।
ਵੈਸੇ ਕਿਹਾ ਜਾਂਦਾ ਕਿ ਕੁੜੀਆਂ ਜ਼ਿਆਦਾ ਆਪਣੇ ਫਾਦਰ ਨਾਲ ਅਟੈਚ ਹੁੰਦੀਆਂ ਨੇ।
ਨਹੀਂ, ਮੈਂ ਮੇਰੀ ਮੰਮੀ ਨਾਲ ਸਭ ਤੋਂ ਜ਼ਿਆਦਾ ਅਟੈਚ ਆਂਗੀ ਅਤੇ ਮੈਂ ਰੋਜ਼ ਹੀ ਗੱਲ ਕਰਨੀ ਆ, ਸੁਬਾਹ ਸ਼ਾਮ। ਮੈਂ ਤਾਂ ਉਹ ਵੀ ਮਿਸ ਕਰਦੀ ਹਾਂ ਵੀ ਰਾਤ ਨੂੰ ਜਦੋਂ ਪਹਿਲਾਂ ਮੰਮੀ ਕੋਲ ਪੈਂਦੇ ਹੁੰਦੇ ਸੀ ਇੰਡੀਆ 'ਚ, ਤਾਂ ਉਹ ਗੱਲਾਂ ਕਰੀ ਜਾਂਦੀਆਂ, ਗੱਲਾਂ ਕਰਦੇ ਕਰਦੇ ਸੌਂ ਜਾਣਾ ਹੈ ਨਾ, ਤਾਂ ਹੁਣ ਉਹ ਚੀਜ਼ ਵੀ ਮਿਸ ਕਰਦੇ ਆਂਗੇ ਵੀ ਹੈ ਨਾ।
ਮੰਮੀ ਦੇ ਤਾਨੇ ਮਿਹਣੇ ਯਾਦ ਆਉਂਦੇ ਨੇ ਇੱਥੇ ਆ ਕੇ?
ਹਾਂਜੀ, ਮੈਂ ਮੇਰੀ ਮੰਮੀ ਨੇ ਤਾਂ ਮਤਲਬ ਕਿ ਪਤਾ ਨਹੀਂ ਜਦੋਂ ਇੱਧਰ ਦਾ ਵੀਜ਼ਾ ਆ ਗਿਆ ਤਾਂ ਮੰਮੀ ਨੇ ਕੁਛ ਕਰਵਾਇਆ ਹੀ ਨਹੀਂ, ਐਡਾ ਮਤਲਬ ਬਾਹਲਾ ਹੀ ਲਾਡ ਕਰਨ ਲੱਗ ਗਏ ਸੀ ਥੋੜ੍ਹਾ ਜਿਹਾ ਹੈ ਨਾ, ਤਾਂ ਉਹ ਵੀ ਮਿਸ ਕਰਦੇ ਆਂਗੇ, ਬਹੁਤ ਮਿਸ ਕਰਦੇ ਹਾਂ।
ਸਾਡੇ ਮਾਧਿਅਮ ਜ਼ਰੀਏ ਆਪਣੇ ਮਦਰ ਨੂੰ ਕੁਝ ਕਹਿਣਾ ਚਾਹੁੰਦੇ?
ਅ, ਹਾਂਜੀ, ਅ, ਬਹੁਤ ਸਾਰਾ ਪਿਆਰ ਮੇਰੀ ਮੰਮੀ ਨੂੰ, I miss you.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਇੰਟਰਨੈਸ਼ਨਲ Students ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਆਪਣੀ ਮਦਰ ਦੀ ਇੱਥੇ ਆ ਕੇ ਕਿੰਨੀ ਜ਼ਿਆਦਾ ਯਾਦ ਆਉਂਦੀ ਹੈ। ਕੁਝ Students ਦੇ ਨਾਲ ਗੱਲਬਾਤ ਕੀਤੀ ਜੋ ਕਿ ਖੁਦ ਆਪ ਵੀ ਮਦਰ ਸੀ ਤੇ ਉਹਨਾਂ ਨੇ ਵੀ ਆਪਣੇ ਐਕਸਪੀਰੀਅੰਸ ਸਾਡੇ ਨਾਲ ਸਾਂਝੇ ਕੀਤੇ। ਤੇ Hamdard T V ਦੀ ਪੂਰੀ ਟੀਮ ਦੇ ਵੱਲੋਂ ਵੀ ਜਿੰਨੀਆਂ ਵੀ ਮਾਵਾਂ ਦੇਖ ਰਹੀਆਂ ਨੇ, ਸਾਰਿਆਂ ਨੂੰ ਹੈਪੀ ਮਦਰਸ ਡੇ। ਤਾਂ ਫਿਲਹਾਲ ਹੁਣ ਮੈਨੂੰ ਦਿਓ ਇਜਾਜ਼ਤ।